ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਹਾਲ ਚਾਲ? ਅਸੀਂ ਅੱਜ ਬਾਹਰ ਨਿਕਲੇ ਸੀ, ਅੱਜ ਸੋਹਣੀ ਧੁੱਪ ਪੈ ਰਹੀ ਆ। ਮੌਸਮ ਵੀ ਬਹੁਤ ਵਧੀਆ ਹੋ ਗਿਆ ਫਰੀਜ਼ਿੰਗ ਰੇਨ ਤੋਂ ਬਾਅਦ। ਕੱਲ੍ਹ ਤਾਂ ਆ ਗਈ ਸੀ ਵਾਰਨਿੰਗ ਕਿ ਦੁਬਾਰਾ ਫੇਰ ਸਟਾਰਮ ਆਉਣਾ ਆ, ਪਰ ਬਚਤ ਰਹਿ ਗਈ ਆ। ਸਵੇਰੇ ਸਵੇਰੇ ਹੀ ਆਇਆ ਸੀ, ਸੌਰੀ ਸਵੇਰੇ ਨਹੀਂ, ਸ਼ਾਮ ਜਿਹੀ ਨੂੰ ਆਇਆ ਸੀਗਾ। ਬਸ ਥੋੜ੍ਹਾ ਜਿਹਾ ਆ ਕੇ ਮਤਲਬ 15 ਕੁ ਮਿੰਟ ਲਈ ਸਨੋ ਪਈ ਤੇ ਜਮਾਂ ਹੀ ਮੈਲਟ ਹੋ ਗਈ। ਦੇਖੋ ਪੂਰਾ ਕਲੀਅਰ ਹੋਇਆ ਪਿਆ ਅੱਜ। ਜਮਾਂ ਸਨੋ ਮੈਲਟ ਹੋ ਗਈ ਸੀਗੀ ਵਿਦਇਨ 15 ਮਿੰਟਸ ਪੈ ਕੇ ਰਾਤੋਂ ਰਾਤ ਪਤਾ ਨਹੀਂ ਡਿਸਅਪੀਅਰ ਹੀ ਹੋ ਗਈ। ਤੇ ਇਹ ਸਰਦਾਰ ਸਾਹਿਬ ਜੀ ਬੈਠੇ ਨੇ।
ਡਰ ਗਏ ਸੀ ਰਾਤ ਤਾਂ, ਰਾਤ ਤਾਂ ਡਰ ਗਏ ਜੀ।
<laughs> ਡਰ ਗਏ ਸੀ?
ਹਾਂ, ਡਰ ਗਏ ਜੀ ਵੀ ਫੇਰ ਦੁਬਾਰਾ ਅੰਦਰ ਬੰਦ ਹੋਵਾਂਗੇ, ਲਾਈਟ ਤੋਂ ਬਿਨਾਂ ਔਖਾ ਨਾ ਤੁਹਾਡਾ ਕਨੇਡਾ 'ਚ।
ਲਾਈਟ ਵੈਸੇ ਸਾਨੂੰ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਪੀਟਰਬਰੋ ਦੇ ਵਿੱਚ ਲਾਈਟ ਦਾ ਬਹੁਤ ਬੁਰਾ ਹਾਲ ਹੋਇਆ। ਜਦੋਂ ਆਹ ਹੋਇਆ, ਸਟੋਰਮ ਆਇਆ, ਸਟੋਰਮ ਆਉਣ ਤੋਂ ਬਾਅਦ ਅਸੀਂ ਤਾਂ ਲੱਕੀ ਰਹੇ ਕਿ ਸਾਡੇ ਏਰੀਏ ਦੇ ਵਿੱਚ ਮਤਲਬ ਲਾਈਟ ਸੀਗੀ ਜਿਹੜੀ ਉਹ ਸੈਕਿੰਡ ਡੇ ਹੀ ਆ ਗਈ। ਇੱਕ ਪਹਿਲੇ ਦਿਨ ਭੱਜੀ, 8 ਕੁ 9 ਕੁ ਵਜੇ ਦੇ ਕਰੀਬ ਭੱਜ ਗਈ ਸ਼ਾਮ ਨੂੰ। ਮੈਂ ਤਾਂ ਕੰਮ ਤੇ ਸੀਗੀ, ਮੈਨੂੰ ਮੇਰੇ ਘਰੋਂ ਕਾਲ ਆਈ, ਇਹਨਾਂ ਦੀ ਘਰਦਿਆਂ ਦੀ ਸਾਰਿਆਂ ਦੀ, ਕਹਿੰਦੇ ਲਾਈਟ ਨੂੰ ਕੀ ਹੋ ਗਿਆ, ਲਾਈਟ ਚਲੇ ਗਈ, ਲਾਈਟ ਚਲੇ ਗਏ। ਫਿਰ ਉਦੋਂ ਬਾਅਦ ਦੂਜੇ ਦਿਨ ਮੈਨੂੰ ਲੱਗਦਾ 7 ਕੁ ਵਜੇ ਦੇ ਕਰੀਬ ਹੀ ਆ ਗਈ ਸੀ। ਪਰ
ਉਹ ਇੱਕ ਦਿਨ ਪਹਿਲਾਂ ਮੈਂ ਹਲੇ ਕੰਟੈਂਟ ਬਣਾਉਣ ਲੱਗਿਆ ਸੀਗਾ ਵੀ ਇੱਥੇ ਕਦੇ ਲਾਈਟ ਬੰਦ ਨਹੀਂ ਹੁੰਦੀ, ਇਲੈਕਟ੍ਰੀਸਿਟੀ ਆਫ ਨਹੀਂ ਹੁੰਦੀ।
ਹਾਂਜੀ। ਹਾਂਜੀ।
ਉਹ ਕੰਟੈਂਟ ਵਾਲੇ ਪਾਉਣਾ ਜੀ, ਮੈਂ ਕੱਲ੍ਹ ਨੂੰ ਮਜ਼ਾਕ ਕਰੂੰਗਾ ਗਾਈ ਤੁਸੀਂ ਵੀ ਇਹ ਤਾਂ ਗਲਤ ਇਨਫੋਰਮੇਸ਼ਨ ਦਿੰਦੇ ਆ, ਪਰ ਗਲਤ ਨਹੀਂ ਸੀ, ਕਦੇ ਲਾਈਟ ਬੰਦ ਤਾਂ ਨਹੀਂ ਹੋਈ ਹੈਗੀ ਇੱਥੇ, ਪਰ ਕੁਦਰਤੀ ਆਫਤ ਨਾ ਹੋ ਜਾਂਦੇ ਆ।
ਹਾਂਜੀ ਹਾਂਜੀ।
ਕਿਉਂ ਜੇ ਇਹ ਇੰਡੀਆ 'ਚ ਹੁੰਦਾ, ਮੈਂ ਤੁਹਾਡੇ ਦਾ ਕੰਟੈਂਟ ਪਾਉਣਾ ਵੀ ਆ ਬਿਜਲੀ ਸੰਬੰਧੀ, ਉਹ ਮੈਂ ਦੇਖ ਕੇ ਆਇਆ ਕੱਲ੍ਹ, ਇੱਥੇ 25-2500 KVA ਦੇ ਟਰਾਂਸਫਾਰਮ ਕਵਰਡ ਨੇ, ਸਬ ਸਟੇਸ਼ਨ ਕਵਰਡ ਆ।
ਹਾਂਜੀ।
ਐਂ ਜੇ ਲਾਈਟ ਸਨੋ ਵਗੈਰਾ ਜੰਮੂ ਨਾ ਤਾਂ ਉਹ ਨੁਕਸਾਨ ਨਹੀਂ ਪਹੁੰਚਾ ਸਕਦੀ। ਇਹ ਜਿਵੇਂ ਕਿ ਆਪਣੇ ਇੰਡੀਆ 'ਚ ਆ ਨਾ, ਪੰਜਾਬ ਦੇ ਵਿੱਚ ਇਹ ਜਿਹੜੇ ਖੁੱਲ੍ਹੇ 'ਚ ਆਪਣੇ ਟਰਾਂਸਫਾਰਮ ਲੱਗੇ ਹੋਏ ਨੇ, ਸਬ ਸਟੇਸ਼ਨ ਖੁੱਲ੍ਹੇ 'ਚ ਨੇ, ਜਦੋਂ ਇਹ ਬਰਫ਼ ਜੰਮਦੀ ਆ, ਬਰਫ਼ ਜੰਮ ਕੇ ਫਰੀਜ਼ ਹੋ ਕੇ ਜਾਣੀ ਲੰਬੀ ਲੰਬੀ ਉਹ ਹੋ ਜਾਂਦੀ ਆ, ਕਾਫੀ ਲੰਬਾ ਲੰਬਾ ਉਹ ਬਰਫ਼ ਦੇ ਨਾ ਇੱਕ ਤਰ੍ਹਾਂ ਬਰਫ਼ ਜਿਵੇਂ ਸਲਾਈਡ ਜੰਮ ਜਾਂਦੀ ਆ।
ਹਾਂ, ਉਹ ਫਿਰ ਹਾਂਜੀ। ਹਾਂਜੀ। ਹੂੰ। ਹਾਂ। ਸਲਾਈਡਾਂ ਵਾਂਗ। ਹੂੰ।
ਉਹ ਸਲਾਈਡ ਨੇੜੇ ਜਾਣ ਕਾਰਨ ਜਿਵੇਂ ਹੁਣ ਫੇਸ ਟੂ ਫੇਸ ਹੋ ਗਈ ਤਾਂ ਭੜਾ ਇਹ ਸਪਾਰਕ ਹੋ ਕੇ ਨੁਕਸਾਨ ਹੋ ਸਕਦਾ, ਲਾਈਨ ਬੰਦ ਹੋ ਸਕਦੀ ਆ, ਪਾਵਰ ਆਫ ਹੋ ਸਕਦੀ ਆ।
ਹਾਂਜੀ। ਹਾਂਜੀ।
ਆਪਣੇ ਇੰਡੀਆ 'ਚ ਤਾਂ ਫਿਰ ਕਈ ਦਿਨ ਨਹੀਂ ਲਾਈਟ ਚੱਲਣੀ, ਪਰੰਤੂ ਇਹਨਾਂ ਨੇ ਤਾਂ ਵਧੀਆ ਪ੍ਰੋਗਰਾਮ ਕਰ ਲਿਆ ਜੀ ਆਪਣੇ ਨਾ।
ਹਾਂਜੀ। ਫਿਰ ਹਾਂ, ਇਹ ਉਹਦੇ ਹਿਸਾਬ ਨਾਲ ਹੀ ਜੀ ਚੇਂਜ ਕਰ ਲੈਂਦੇ ਆ ਹਨਾ।
ਹਾਂ
ਦੇਖੋ ਮੌਸਮ ਦਾ ਗੱਲ ਕਰਦੇ ਸੀ, ਵਧੀਆ ਧੁੱਪ ਨਿਕਲੀ ਸੀ, ਕੁਛ ਵੀ ਨਹੀਂ ਸੀਗਾ। ਦੇਖੋ ਇੱਕਦਮ ਹਵਾ ਚੱਲੀ ਆ। ਇਹਨੂੰ ਕਹਿੰਦੇ ਆ ਕੈਨੇਡਾ ਦਾ ਬਦਲਦਾ ਮੌਸਮ। ਇਹਦੇ ਬਾਰੇ ਗੱਲ ਨਹੀਂ ਕਰਨੀ ਚਾਹੀਦੀ, ਜਿੰਨਾ ਤੁਸੀਂ ਗੱਲ ਕਰੋਗੇ ਉਵੇਂ ਉਵੇਂ ਚੇਂਜ ਹੋ ਜਾਊਗਾ 2 ਮਿੰਟਾਂ ਦੇ ਵਿੱਚ ਵਿੱਚ।
ਹਾਂ, ਵੀਜ਼ਾ ਸੰਬੰਧੀ ਗੱਲ ਹੀ ਨਹੀਂ ਕਰਦੇ, ਕਿਉਂਕਿ ਨਹੀਂ ਵਧੀਆ ਵੀ ਲੱਗਦਾ, ਇਹ ਨਹੀਂ ਗੱਲ ਹੈਗੀ। ਦੇਖੋ ਆਪਾਂ ਮੌਸਮ ਐ ਨਹੀਂ ਹੈਗਾ ਵੀ ਇਹ ਜਿਵੇਂ ਹੁਣ ਇੰਡੀਆ ਦੇ ਵਿੱਚ ਆ, ਪੰਜਾਬ ਦੇ ਵਿੱਚ ਆ, ਮੈਂ ਤਾਂ ਹਰੇਕ ਗੱਲ ਨਾਲ ਪੰਜਾਬ ਕਿਉਂ ਠੋਕ ਰਿਹਾ ਨਾ, ਗੱਲ ਤਾਂ ਮਜ਼ਾਕ ਵਾਂਗੇ ਹੋ ਜਾਂਦੀ ਆ।
ਹਾਂਜੀ।
ਪੰਜਾਬ ਦੇ ਵਿੱਚ ਜੇ ਇੱਕ ਵਾਰ ਵੀਦਰ ਆ ਗਈ ਤਾਂ ਉਹ ਐਂ ਆ ਵੀ 2 ਦਿਨ ਇੱਕ ਦਿਨ, ਪਰੰਤੂ ਇਹਦਾ ਅੱਧੇ ਘੰਟੇ ਦੇ ਬਾਅਦ ਪਤਾ ਨਹੀਂ ਕਿਹੜਾ ਮੌਸਮ ਆ ਜਾਣਾ, ਘੰਟੇ ਕੁ ਦੇ ਵਿੱਚ ਵਿੱਚ ਇੰਨਾ ਕੁ ਆ।
ਹਾਂ, ਹੁਣ ਸਵੇਰੇ ਕੱਲ ਸਾਰੇ ਕੋਟ ਪਾਈ ਫਿਰਦੇ ਸੀ -20 ਵਾਲਾ, ਅੱਜ ਸਾਰੇ ਬਿਨਾਂ ਕੋਟ ਤੋਂ, ਬਿਨਾਂ
ਹਾਂ, ਬਿਨਾਂ ਕੋਟਾ ਦੇਖੋ ਬੈਠੇ ਬਾਹਰ ਬੈਠੇ ਚਾਹ ਪੀ ਰਹੇ ਆ।
ਐਵੇਂ ਬੈਠੇ ਆ ਸਾਰੇ, ਚਾਹ ਪੀ ਰਹੇ ਆ।
ਹਾਂ,
ਮੰਮਾ ਹਲੇ ਅੰਦਰ ਨੇਗੇ ਤੇ ਮੈਂ ਹਾਂਜੀ
ਮੈਡਮ ਨੂੰ ਸੱਦ ਲਾ ਹੁਣ, ਐਂਟਰੀ ਹੋ ਜਾਂਦਾ।
ਹਾਂ ਬੁਲਾਉਣੀ ਆ ਹੁਣ ਮੰਮੀ ਨੂੰ, ਮੰਮੀ ਦਾ ਵੀ ਵਿਊ ਪੁਆਇੰਟ ਲੈ ਲਈਏ ਕੋਈ।
ਹਾਂ, ਦੋ ਉਨੀ ਗੱਡੀ ਨਹੀਂ ਹੁੰਦੀ ਕਹਿੰਦੇ ਜਿੰਨਾ ਜੁਰਮਾਨਾ ਹੋ ਜਾਂਦਾ, ਤਾਂ ਹੀ ਲੋਕ ਕਾਨੂੰਨ ਨੂੰ ਮੰਨਦੇ ਆ।
ਹਾਂਜੀ ਹਾਂਜੀ ਹਾਂਜੀ।
ਹੂੰ
ਹੁਣ ਮੰਮਾ ਮੇਰੇ ਕੋਲ ਇੱਕ ਕੁਐਸਚਨ ਹੋਰ ਆ ਤੁਹਾਡੇ ਲਈ। ਲੋਕ ਕਹਿੰਦੇ ਨੇ ਕਿ ਵੀ ਕੈਨੇਡਾ ਆ ਗਏ ਤੁਸੀਂ ਹਨਾ, ਬਈ ਇੱਥੇ ਤੁਹਾਡਾ ਕੁਝ ਜੁੜਦਾ ਨਹੀਂ ਹੈਗਾ ਤੁਹਾਡੇ ਕੋਲੋਂ, ਬਈ ਕੀ ਆ ਇੱਕ ਘਰ ਜੋੜ ਪਾਉਂਦੇ ਹੋ ਮਸਾਂ ਤੁਸੀਂ 40 ਸਾਲਾਂ ਦੇ ਵਿੱਚ, 25 30 ਸਾਲਾਂ ਦੇ ਵਿੱਚ ਆਪਦਾ ਘਰ ਫ੍ਰੀ ਕਰਾ ਪਾਉਂਦੇ ਹੋ ਹਨਾ, ਜਿਹੜਾ ਤੁਸੀਂ ਘਰ ਲੈ ਲੈਂਦੇ ਹੋ, ਤੇ ਇੱਕ ਤੁਸੀਂ ਗੱਡੀ ਜੋੜ ਪਾਉਂਦੇ ਹੋਗੇ ਹਨਾ। ਹੁਣ ਜੇ ਆਪਾਂ ਇੱਥੇ ਘਰਾਂ ਦੀਆਂ ਕੀਮਤਾਂ ਲਾਈਏ ਤਾਂ 7-7 ਮਿਲੀਅਨ, 8-8 ਮਿਲੀਅਨ ਤੋਂ ਘਰ ਕੋਈ ਸਸਤਾ ਹੈ ਨਹੀਂਗਾ ਹਨਾ। ਜੇ ਆਪਾਂ ਨਵੇਂ ਘਰਾਂ ਵੱਲ ਜਾਂਦੇ ਹਾਂ ਤਾਂ ਮਿਲੀਅਨ, ਸੌਰੀ, ਆਹ 7-7 8-8 ਲੱਖ ਤੇ ਮਿਲੀਅਨ ਦਾ ਘਰ ਪੈ ਜਾਂਦੇ ਆ ਹਨਾ। ਹੁਣ ਸੌਰੀ ਮੈਂ 7 ਮਿਲੀਅਨ ਕਹਿ ਗਈ ਸੀ, 1 ਮਿਲੀਅਨ ਤਾਂ ਇੱਥੇ ਆਮ ਜਿਹੀ ਗੱਲ ਹੋ ਗਈ ਹੈ ਇੰਨੀ ਮਹਿੰਗਾਈ ਕਰਕੇ, ਥੋੜੀ ਮਹਿੰਗਾਈ ਤਾਂ ਹੈਗੀ ਹੋਈ ਆ ਹਨਾ।
ਹੂੰ ਸੱਤ
ਤੇ ਜਿਵੇਂ ਲੋਕ ਕਹਿੰਦੇ ਆ ਕਿ ਸਿਰਫ ਘਰ ਹੀ ਜੋੜ ਪਾਉਂਦੇ ਆਗੇ ਲੋਕ ਹਨਾ, ਆ ਜਾਂਦੇ ਆਗੇ। ਹਾਂ ਜ਼ਰੂਰ ਐਵੇਂ ਦੀ ਗੱਲ, ਮੇਰਾ ਵਿਊ ਪੁਆਇੰਟ ਇਹ ਆ ਕਿ ਇੱਕ ਜਨਰੇਸ਼ਨ ਆਉਂਦੀ ਆ ਤਾਂ ਇੱਕ ਜਨਰੇਸ਼ਨ ਕੰਮ ਕਰਦੀ ਆ ਹਨਾ, ਜੇ ਉਹ ਘਰ ਜੋੜ ਦਿੰਦੀ ਆ, ਜੋੜ ਲੈਂਦੀ ਆ, ਇੱਕ ਘਰ ਵੀ ਜੋੜ ਲੈਂਦੀ ਹੈਗੀ। ਵੀ ਇਹ ਕਿੰਨੀ ਕੁ ਸੱਚਾਈ ਤੁਹਾਨੂੰ ਲੱਗਦੀ ਹੈ ਇਸ ਚੀਜ਼ ਦੇ ਵਿੱਚ ਵੀ ਤੁਸੀਂ ਪੰਜਾਬ, ਕੈਨੇਡਾ, ਇੰਡੀਆ ਰਹਿੰਦੇ ਆ ਤੇ ਉੱਥੇ ਤੁਸੀਂ ਜੌਬ ਕਰਦੇ ਆ, ਕਿ ਤੁਸੀਂ ਇਹ ਜਿਹੜਾ ਇੱਥੇ 7 ਲੱਖ ਡਾਲਰ ਦਾ ਘਰ, 8 ਲੱਖ ਡਾਲਰ ਦਾ ਘਰ ਤੁਸੀਂ ਫ੍ਰੀ ਕਰਾ ਲੈਂਦੇ ਹੋਗੇ 40 ਸਾਲਾਂ ਦੇ ਵਿੱਚ, ਤੇ ਇੱਕ ਗੱਡੀ ਤੁਸੀਂ ਫ੍ਰੀ ਕਰਾ ਲੈਂਦੇ ਹੋ 40 ਸਾਲਾਂ ਦੇ ਵਿੱਚ, ਤੇ ਤੁਸੀਂ ਇੰਨੀ ਮਹਿੰਗੀ ਗੱਡੀ ਤੇ ਇੰਨਾ ਮਹਿੰਗਾ ਘਰ ਲੈ ਸਕਦੇ ਹੋ ਇੰਡੀਆ ਦੇ ਵਿੱਚ ਜੇ ਤੁਸੀਂ ਨਾਰਮਲ ਜੌਬ ਕਰਦੇ ਹੋਗੇ 40 ਸਾਲਾਂ ਦੇ ਵਿੱਚ ਜੀ?
ਨਹੀਂ ਲੈ ਸਕਦੇ, ਮਹਿੰਗਾਈ ਤਾਂ ਉੱਧਰ ਵੀ ਓਨੀ ਹੋਈ ਆ ਨਾ।
ਹਾਂਜੀ
ਉਹ ਇੱਧਰਲੇ ਹਿਸਾਬ ਨਾਲ ਇੱਧਰਲੇ ਡਾਲਰ ਚੱਲਦੇ ਨੇ।
ਹਾਂਜੀ
ਇੱਧਰ ਵਧੀਆ ਜਿਹੜਾ ਆਪਦਾ ਵਧੀਆ ਜੋਬ ਕਰਦਾ, ਵਧੀਆ ਸਾਰਾ ਕੁਛ ਬਣਾ ਲੈਂਦਾ।
ਹਾਂਜੀ ਹਾਂਜੀ
ਤੇ ਸਹੂਲਤਾਂ ਵਧੀਆ ਨੇ ਸਾਰੀਆਂ ਇੱਧਰ।
ਹਾਂਜੀ।
ਹਾਂ, ਸਾਰਾ ਕੁਛ ਕਰ ਸਕਦਾ ਬੰਦਾ ਇੱਧਰ।
ਹਾਂ ਬਈ ਜਿਵੇਂ ਹੁਣ ਹਾਂਜੀ ਹਾਂਜੀ, ਤੁਸੀਂ ਆਪਦਾ ਵਿਊ ਦਾ।
ਇਹ ਤਾਂ ਮੈਂ ਵੀ ਦੱਸਣਾ ਚਾਹੁੰਦਾ ਇੱਕ, ਇਹ ਅਸਲ ਵਿੱਚ ਕੀ ਗੱਲ ਆ ਨਾ, ਇਨਸਾਨ ਜ਼ਿੰਦਗੀ 'ਚ ਆਇਆ ਕਿਉਂ ਆ, ਆਉਣ ਦਾ ਕਾਰਨ ਕੀ ਆ?
ਹਾਂਜੀ ਹਾਂਜੀ।
ਜਦੋਂ ਇਨਸਾਨ ਜ਼ਿੰਦਗੀ ਦੇ ਵਿੱਚ ਆਇਆ ਤਾਂ ਉਹਦਾ ਹੁੰਦਾ ਵੀ ਮੈਂ ਵਧੀਆ ਤਰੀਕੇ ਜੀਵਨ ਬਸਰ ਕਰਾਂ, ਵਧੀਆ ਤਰੀਕੇ ਨਾਲ ਰਹਾਂ।
ਹਾਂ। ਹਾਂਜੀ ਹਾਂਜੀ।
ਉਹ ਸਾਰੀਆਂ ਜਿਹੜੀਆਂ ਆਪਣੀਆਂ ਵਿਸ਼ਿਜ਼ ਨੇ ਜਾਂ ਅਗਲੇ ਦੇ ਕੋਈ ਚਾਹਤਾਂ ਨੇ, ਉਹ ਇੱਥੇ ਰਹਿ ਕੇ ਪੂਰੀਆਂ ਕਰ ਲੈਂਦਾ।
ਹੂੰ।
ਇੰਡੀਆ 'ਚ ਰਹਿ ਕੇ ਕਿੱਥੇ ਪੂਰੀਆਂ ਕਰਦਾ?
ਹਾਂਜੀ।
ਮਾਂ ਪਿਓ ਜਾਂ ਖਾਨਦਾਨੀ ਜਾਇਦਾਦ ਮਿਲਦੀ ਆ। ਕੋਈ ਬਣਾ ਤਾਂ ਸਕਦਾ ਨਹੀਂ ਕੁਛ ਉੱਥੇ, ਕੋਈ ਬਣਾ ਨਹੀਂ ਉੱਥੇ ਸਕਦਾ ਕੁਛ, ਪਰੰਤੂ ਇੱਥੇ ਆ ਵੀ ਖਾਨਦਾਨੀ ਜਾਇਦਾਦ।
ਹਾਂਜੀ, ਬਣਾ ਨਹੀਂ ਸਕਦਾ ਨਾ ਜੀ। ਹਾਂ, ਮੇਰਾ ਹਾਂ
ਜੇ ਇਹ ਮੰਨਿਆ ਜਾਵੇ ਕਿ ਕਨੇਡਾ ਦੇ ਵਿੱਚ ਇੱਕ ਇਨਸਾਨ ਇੱਕ ਗੱਡੀ ਤੇ ਇੱਕ ਕੋਠੀ ਪਾ ਗਿਆ, ਤਾਂ ਮੰਨੋ ਵੀ ਗਾਹਾਂ ਲੈਣ ਤਾਂ ਬਹੁਤ ਵੱਡਾ ਕੰਮ ਕਰ ਗਿਆ।
ਹਾਂ, ਕਰ ਗਿਆ ਜੀ।
ਹਾਂ, ਬਹੁਤ ਵੱਡੀ ਗੱਲ ਹੈ ਇਹ।
ਹੁਣ ਜੇ ਆਪਣੇ ਪੁਰਖਿਆਂ ਨੇ ਆਪਣੇ ਲਈ ਘਰ ਪਾਤੇ ਸੀ, ਕੋਈ ਬਿਰਲਾ ਵਿਰਲਾ ਹੀ ਹੋਊਗਾ ਜਿਹੜਾ ਉਹ ਘਰਾਂ ਦੀ ਮੁਰੰਮਤ ਵੀ ਕਰਾ ਸਕਦਾ, ਨਹੀਂ ਤਿੰਨ ਚਾਰ ਜਨਰੇਸ਼ਨ ਉਹੀ ਘਰ 'ਚ ਕੱਢ ਦਿੰਦੀਆਂ ਨੇਗੀਆਂ, ਕਦੇ ਉਹਨੂੰ ਸਹੀ ਵੀ ਨਹੀਂ ਕਰਾ ਪਾਉਂਦੇ ਹੈਗੇ ਕਈ ਲੋਕ।
ਆਪਾਂ ਗਾਹਾਂ ਦੇਖ ਕੇ ਜਾ। ਹਾਂ, ਬਿਲਕੁਲ ਸਹੀ ਆ। ਹਾਂ, ਇੱਕ ਕਨੇਡਾ ਦੇ ਹੋਰ ਪੋਜ਼ੀਟਿਵ ਪੁਆਇੰਟ ਇਹ ਆ ਨਾ, ਤੁਸੀਂ ਇੱਥੇ ਆ ਗਏ, ਤੁਹਾਨੂੰ ਸਰਵਿਸ ਮਾੜੀ ਠੀਕ ਮਿਲ ਗਈ, ਜੇ ਘੱਟ ਵੀ ਮਿਲੀ ਆ ਤਾਂ ਉਹਦੇ ਮੁਤਾਬਕ ਤਾਂ ਤੁਸੀਂ ਚੀਜ਼ ਖਰੀਦ ਸਕਦੇ ਹੋ, ਕੋਈ ਵੀ ਚੀਜ਼ ਖਰੀਦ ਸਕਦੇ ਹੋ, ਤੁਸੀਂ ਮਿਹਨਤ ਕਰੋ।
ਹਾਂਜੀ। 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 ਹੂੰ।
ਐਂ ਨਹੀਂ ਹੈ ਇੱਥੇ ਵੱਡਾ ਛੋਟਾ ਦੀ ਗੱਲ ਹੀ ਨਹੀਂ ਹੈਗੀ, ਕੋਈ ਵੀ ਮਿਹਨਤ ਕਰਦਾ, ਕੋਈ ਵੀ ਚੀਜ਼ ਆਪਣੇ ਚਾਹੁੰਦਾ ਤਾਂ ਉਹ ਖਰੀਦ ਸਕਦਾ ਬਸ।
ਹਾਂਜੀ। ਗੱਲ ਹੀ ਨਹੀਂ ਹੈਗੀ ਕੋਈ। ਹਾਂਜੀ, ਖਰੀਦ ਸਕਦਾ।
ਇਹ ਤੋਂ ਬੜੀ ਗੱਲ ਇਹ ਤੋਂ ਕੀ ਹੋ ਸਕਦੀ?
ਹਾਂਜੀ।
ਐਨਵਾਇਰਮੈਂਟ ਬਹੁਤ ਵਧੀਆ, ਲੋਕ ਦੀ ਜ਼ਿੰਦਗੀ ਬਹੁਤ ਵਧੀਆ ਚੱਲਦੀ ਆ ਤੇ ਇੱਥੇ ਬਿਮਾਰੀਆਂ ਤੋਂ ਬਚਿਆ ਰਹਿੰਦਾ ਤੇ ਬੱਚਿਆਂ ਨੂੰ ਵਧੀਆ ਪਰਵਰਿਸ਼ ਦਿੰਦਾ, ਬਹੁਤ ਵੱਡੀ ਗੱਲ ਆ।
ਹਾਂਜੀ। ਹਾਂ।
ਜੇ ਮੰਨਿਆ ਜਾਵੇ ਤਾਂ ਕਨੇਡਾ ਹਰ ਆਪਣਾ ਬਹੁਤ ਫਰਕ ਹੈ ਇਹ ਗੱਲ ਤੇ।
ਹਾਂਜੀ। ਹਾਂਜੀ, ਕੁਛ ਇਹ ਗੱਲ ਇੱਥੇ ਮੈਂ ਇੱਕ ਚੀਜ਼ ਹੋਰ ਵੀ ਕਹਿਣੀ ਚਾਹੂੰਗੀ ਵੀ ਹਾਂ, ਪੋਜ਼ੀਟਿਵ ਤੇ ਨੈਗੇਟਿਵ ਹਰੇਕ ਜਗ੍ਹਾ ਹੁੰਦੇ ਆ। ਆਪਾਂ ਇਹ ਕਹਿੰਦੇ ਆ ਕਿ ਇੱਥੇ ਸਿਸਟਮ ਤਾਂ ਹੈ ਨੀ ਗਾ, ਹੈਲਥ ਵਾਲੇ ਦੇਖਦੇ ਨਹੀਂ ਹੈਗੇ, ਜ਼ਰੂਰ ਹੁੰਦੀਆਂ ਨੇ ਗੱਲਾਂ, ਪਰ ਇੱਕ ਵਾਰ ਜਦੋਂ ਤੁਹਾਨੂੰ, ਹੁਣ ਮੈਂ ਹੋਸਪਿਟਲ ਦੇ ਵਿੱਚ ਕੰਮ ਕਰਦੀ ਹਾਂ, ਜਦੋਂ ਤੋਂ ਤੁਹਾਨੂੰ ਇੱਕ ਵਾਰ ਬੈੱਡ ਮਿਲ ਗਿਆ ਹੋਸਪਿਟਲ ਦੇ ਵਿੱਚ ਹਨਾ, ਤੁਹਾਨੂੰ ਵੇਟ ਜ਼ਰੂਰ ਕਰਨੀ ਪੈਂਦੀ ਆ ਜੀ, ਪਰ ਜਦੋਂ ਬੈੱਡ ਮਿਲ ਜਾਂਦਾ, ਤੁਹਾਨੂੰ ਡਾਕਟਰ ਚੈੱਕ ਕਰਦਾ ਆ ਤੁਹਾਡੇ, ਜਾਂ ਤੁਸੀਂ ਤੁਹਾਡੇ ਟੈਸਟ ਵਗੈਰਾ ਹੁੰਦੇ ਹੈਗੇ ਹਨਾ, ਉਦੋਂ ਬਾਅਦ ਤੁਹਾਡੀਆਂ ਵੱਡੀਆਂ ਵੱਡੀਆਂ ਪ੍ਰੋਬਲਮ ਜੇ ਤੁਹਾਨੂੰ ਨਿਕਲਦੀਆਂ ਨੇ ਤਾਂ ਉਹ ਪੂਰੀ ਕੇਅਰ ਕਰਦੇ ਆ ਉਸ ਚੀਜ਼ ਦੀ। ਹੁਣ ਨਾ ਆਪਣੇ ਵਾਂਗ ਨਹੀਂ ਹੈਗਾ ਕਿ ਆਪਾਂ ਨੂੰ ਪੱਲਿਓਂ ਪੈਸਾ ਲਾ ਕੇ ਕਰਨਾ ਪਊਗਾ, ਹੈਲਪ ਕਰਦੇ ਆ, ਹੈਲਥ ਕਾਰਡ ਹੈਗੇ ਆ। ਜੇ ਸਿਸਟਮ ਮਹਿੰਗਾ ਆ ਜਾਂ ਸਿਸਟਮ ਇਗਨੋਰ ਕਰਦਾ, ਉਹ ਇਹਦੇ ਕਰਕੇ ਹੋ ਜਾਂਦਾ, ਕਈ ਵਾਰ ਇਨਫਰਾਸਟਰਕਚਰ ਇਹਨਾਂ ਕੋਲ ਇੰਨੇ ਨਹੀਂ ਹੈਗੇ ਪਰ ਜਿੰਨੇ ਲੋਕ ਆ ਗਏ ਸੀ, ਜਿਵੇਂ ਪਹਿਲਾਂ ਵੀ ਆਪਾਂ ਇਹ ਚੀਜ਼ਾਂ ਬਾਰੇ ਡਿਸਕਸ ਕੀਤਾ ਆ ਹਨਾ, ਕਿ ਲੋਕ ਜ਼ਿਆਦਾ ਹੋ ਗਏ ਸੀਗੇ, ਸਟਰਕਚਰ ਇੰਨੇ ਨਹੀਂ ਬਣੇ ਹੋਏ ਹੈਗੇ ਕਿ ਇੰਨੇ ਜਾਣਿਆਂ ਨੂੰ ਇਹ ਰੱਖ ਸਕਣ ਉਸ ਚੀਜ਼ ਦੇ ਵਿੱਚ, ਤਾਂ ਕਰਕੇ ਹੋ ਜਾਂਦਾ ਆ।
ਠੀਕ ਹੈ ਗੱਲ। ਹਾਂ
ਪਰ ਹਰੇਕ ਚੀਜ਼ ਦਾ ਨੈਗੇਟਿਵ ਤੇ ਪੋਜ਼ੀਟਿਵ ਹੁੰਦਾ। ਹੁਣ ਪੰਜਾਬ ਦੇ ਵਿੱਚ ਮੈਨੂੰ ਸਿਰਫ ਜਿਹੜੀ ਚੀਜ਼ ਵਧੀਆ ਲੱਗੀ ਆ ਜੀ ਉੱਥੇ ਦਾ ਪੋਜ਼ੀਟਿਵ ਪੁਆਇੰਟ ਜਿਹੜਾ ਹੈਗਾ ਆ, ਉਹ ਇਹ ਆ ਕਿ ਉੱਥੇ ਮੇਰੀ ਫੈਮਿਲੀ ਸੀਗੀ, ਮੇਰੇ ਰਿਲੇਟਿਵ ਸੀਗੇ, ਮੈਂ ਉਹਨਾਂ ਨਾਲ ਘੁੰਮਣ ਫਿਰਨ ਜਾਂਦੀ ਸੀਗੀ, ਮੈਂ ਵਿਆਹ ਦੇਖਦੀ ਸੀ ਉੱਥੇ ਹਨਾ, ਮੈਂ ਉਹਨਾਂ ਨਾਲ ਰਹਿੰਦੀ ਸੀ, ਸਟ੍ਰੈਸ ਫ੍ਰੀ ਰਹਿੰਦੇ ਸੀ, ਕਿਉਂਕਿ ਘਰਦਿਆਂ ਨੇ ਸਾਰੇ ਕੰਮ ਕਰ ਦੇਣੇ ਆ, ਇੱਥੇ ਆਪ ਕਰਨੇ ਪੈਂਦੇ ਆ ਹਨਾ।
ਹਾਂ ਹਾਂ, ਬਿਲਕੁਲ। ਹਾਂ, ਹੂੰ, ਇੱਥੇ ਜ਼ਿੰਮੇਵਾਰੀ ਆ।
ਹਾਂ, ਉਦੋਂ ਬਿਨਾਂ ਮੈਨੂੰ ਲੱਗਿਆ ਨਹੀਂ ਹੈਗਾ ਕਿ ਮੈਨੂੰ, ਮੈਂ ਪਰਸਨਲੀ ਆਪਦੀ ਗੱਲ ਕਰਦੀ ਹਾਂ, ਹਰੇਕ ਦਾ ਵਿਊ ਪੁਆਇੰਟ ਆਪਦਾ ਹੁੰਦਾ ਆ ਹਨਾ, ਬਈ ਮੈਨੂੰ ਐਵੇਂ ਨਹੀਂ ਲੱਗਿਆ ਹੈਗਾ ਕਿ ਹੋਰ ਕੋਈ ਚੀਜ਼ ਇਹੋ ਜਿਹੀ ਸੀਗੀ ਜਿਹੜੀ ਮੈਨੂੰ ਉੱਥੇ ਨਾਲੋਂ ਇੱਥੇ ਘੱਟ ਵਧੀਆ ਜਾਂ ਇੱਥੇ ਨਾਲੋਂ ਉੱਥੇ ਵੱਧ ਵਧੀਆ ਲੱਗੀ ਹੋਵੇ। ਅਦਰਵਾਈਜ਼ ਸਾਰਾ ਕੁਝ ਜਿਵੇਂ ਆਪਾਂ ਨੋਰਮਲ ਜਿਉਂਦੇ ਹਾਂ ਉਵੇਂ ਹੀ ਜਿਉਂਦੇ ਹਾਂ, ਬਸ ਆਹ ਮਾੜੀਆਂ ਮੋਟੀਆਂ ਚੀਜ਼ਾਂ ਹੁੰਦੀਆਂ।
ਇੱਕ ਗੱਲ ਜਿਹੜੀ ਆ ਨਾ, ਪੰਜਾਬ ਆਪਣੇ ਗੁਰੂ ਪੀਰਾਂ ਦੇ ਧਰਤੀ ਆ, ਦੇਖੋ ਆਪਣੀ ਜਨਮ ਭੂਮੀ ਆ, ਆਪਾਂ ਮਾੜਾ ਨਹੀਂ ਕਹਿਣਾ ਚਾਹੀਦਾ, ਪਰੰਤੂ ਜੇ ਉੱਥੋਂ ਦੇ ਲੋਕ ਨਾ ਇਹ ਮੰਨਣ, ਜਿਹੜੇ ਹਿਸਾਬ ਨਾਲ ਕਾਨੂੰਨ ਨੂੰ ਮੰਨਣ, ਆਪਦੇ ਜ਼ਿੰਮੇਵਾਰੀਆਂ ਸਮਝਣ, ਜਿਵੇਂ ਮੈਂ ਆਪਣੀਆਂ ਜ਼ਿੰਮੇਵਾਰੀਆਂ ਸਮਝਾਂ, ਆਪਾਂ ਕਹਿੰਦੇ ਵੀ ਉਹ ਫਲਾਨਾ ਕਰਕੇ ਦੇਵੇ, ਸਰਕਾਰ ਤੇ ਲਾਈ ਜਾਂਦਾ ਦੋਸ਼, ਸਰਕਾਰ ਸਾਨੂੰ ਆਹ ਕਰਕੇ ਦੇਵੇ, ਸਰਕਾਰ ਸਾਨੂੰ ਆਹ ਕਰਕੇ।
ਧਰਤੀ ਆ। ਹਾਂਜੀ। ਹਾਂ। ਹਾਂ। ਹਾਂਜੀ। ਇੱਥੇ
ਜਦੋਂ ਸਰਕਾਰ ਕਹਿੰਦੀ ਵੀ ਤੁਸੀਂ ਆਹ ਮੰਨੋ ਤਾਂ ਉਹ ਆਪਾਂ ਮੰਨਣਾ ਨਹੀਂ।
ਮੰਨਦੇ ਨਹੀਂ। ਇਹ ਹਰੇਕ ਦੀ, ਆਪਾਂ ਵੀ ਇਹੀ ਕਰਦੇ ਆ, ਕਹਿੰਦੇ ਆਏ ਨਹੀਂ ਵੀ ਉੱਥੇ ਦੇ ਲੋਕ, ਆਪਾਂ ਸਾਰੇ ਇਹੀ ਕਰ।
ਇਹ ਆਪਾਂ ਵੀ ਇਹੀ ਕਰਦੇ ਹਾਂ ਖੁਦ, ਆਪਾਂ ਮੈਂ ਵੀ ਹਾਂ, ਆਪਾਂ ਵਿੱਚ ਇਹੀ ਆਪਾਂ
ਕਿਉਂਕਿ ਜਦੋਂ ਆਪਣਾ ਇਨਸਾਨੀ ਦਿਮਾਗ ਹੀ ਐਵੇਂ ਦਾ ਜੀ, ਇੰਨਾ ਚਲਾਕ ਹੁੰਦਾ ਹੈ ਕਿ ਜੇ ਆਪਾਂ ਨੂੰ ਮਾੜਾ ਜਿਹਾ ਐਵੇਂ ਪਤਾ ਲੱਗ ਜਾਵੇ ਕਿ ਇੱਥੋਂ ਆਹ ਚੀਜ਼ ਹੋ ਸਕਦੀ ਆ ਨਾ ਜੁਗਾੜ ਲਾ ਕੇ, ਆਪਾਂ ਉਹ ਚੀਜ਼ ਨੂੰ ਪ੍ਰੈਫਰ ਕਰਦੇ ਆ, ਸ਼ਾਰਟਕਟ ਨੂੰ ਪ੍ਰੈਫਰ ਕਰਦੇ ਆ ਰੈਦਰ ਦੈਨ ਕਿ ਆਪਾਂ ਲੌਂਗ ਟਰਮ ਦੇ ਵਿੱਚ ਜਾਈਏ ਹਨਾ ਕਿਸੇ ਚੀਜ਼ ਨੂੰ ਅਚੀਵ ਜ਼ਰੂਰ ਟਰਾਈ ਕਰਦੇ ਹਾਂ ਜੇ ਆਪਾਂ ਨੂੰ ਮਿਲਦਾ ਹੋਵੇ ਜੀ ਇੱਥੇ ਐਂ ਕਰ ਸਕਦੇ ਹਾਂ ਆਪਾਂ ਹਨਾ, ਆ ਨਹੀਂ ਇੰਨੇ ਪੈਸੇ ਦੋ ਐਂ ਹੋ ਜਾਊਗਾ, ਆਪਾਂ ਕਹਿੰਦੇ ਆ ਨਹੀਂ ਪੈਸੇ ਹੀ ਲੈ ਲਾ ਭਰਾਵਾ, ਤੂੰ ਮੇਰਾ ਐਂ ਕਰਾ ਦੇ ਹਨਾ।
ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਜੇ ਆਪਾਂ ਇਹੋ ਜਿਹੀ ਚੀਜ਼ਾਂ ਛੱਡਾਂਗੇ ਤਾਂ ਹੀ ਹੋਊਗਾ। ਕਰਪਸ਼ਨ ਕਿਤੇ ਵੀ ਰੋਕੀ ਨਹੀਂ ਜਾ ਸਕਦੀ ਜਿੰਨਾ ਟਾਈਮ ਆਪਾਂ ਆਪ ਮੁਹਾਰੇ ਨਹੀਂ ਸਾਹਮਣੇ ਆਵਾਂਗੇ। ਫਿਰ ਉਹੀ ਗੱਲ ਆ ਵੀ ਇੱਕ ਬੰਦਾ ਆ ਜਾਊਗਾ, ਉਹ ਸਾਰਾ ਪਿੱਛੇ ਰਹਿ ਜਾਊਗਾ, ਬਾਕੀ ਸਾਰੇ ਲੰਘ ਜਾਣਗੇ ਅੱਗੇ। ਰੇਸ ਸਾਰਿਆਂ ਨੂੰ ਆਉਣਾ ਪਊਗਾ।
ਸਾਰਿਆਂ ਨੂੰ ਆਉਣਾ ਪਊ। ਜੇ ਇਹ ਗੱਲਾਂ ਤੇ ਰੋਕ ਕਰਨੀ ਆ ਤਾਂ ਸਾਰਿਆਂ ਨੂੰ ਇਹਦੇ ਵਿੱਚ ਆਉਣਾ ਪਊ, ਜ਼ਿੰਮੇਵਾਰੀ ਸਮਝਣੀ ਪਊਗੀ ਤੇ ਤਾਂ ਹੀ ਆਪਾਂ ਕਾਮਯਾਬ ਹੋਵਾਂਗੇ।
ਹਾਂਜੀ ਮੰਮਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਸ ਹੁਣ ਮੈਂ ਨੀ ਕੁਛ ਕਹਿਣਾ ਹੈਗਾ, ਤੁਸੀਂ ਕਹੀ ਜਾਓ।
ਇਹ ਨਹੀਂ ਕੋਈ ਕਹਿਣਾ। ਲੈ ਵੀ ਗਾਈਜ਼, ਤੁਹਾਨੂੰ ਅੱਜ ਦੱਸਿਆ ਵੀ ਕਿਹੜੇ ਤਰੀਕੇ ਨਾਲ ਇਹਦੀ ਜ਼ਿੰਦਗੀ ਆ, ਪੰਜਾਬ ਦਾ ਹਰ ਇਹਨਾਂ ਦਾ ਡਿਫਰੈਂਟ ਕੀ
ਸਾਲ ਸਾਲ ਹਰੇਕ ਇੱਥੇ ਮਤਲਬ ਜਿੱਥੇ ਵੀ ਐਕਟਿਵ ਲਾਇਸੈਂਸ ਆ ਉੱਥੇ ਭਰਨਾ।
ਯਾਨੀ ਇੱਥੇ ਘੱਟ ਤੇ
ਆ। ਹੁਣ ਬਾਕੀ ਅਸੀਂ ਅਗਲੀ ਆਪਣੀ ਵੀਡੀਓ 'ਚ ਦੱਸਾਂਗੇ ਤੇ ਵੀ ਇੱਥੇ ਦੇ ਮਾਹੌਲ ਬਾਰੇ ਗੱਲਬਾਤ ਕਰਾਂਗੇ ਜਾਂ ਕੰਮਕਾਰ ਬਾਰੇ ਗੱਲਬਾਤ ਕਰਾਂਗੇ ਜਾਂ ਜਿਵੇਂ ਇੰਡੀਆ 'ਚੋਂ ਕਿਸੇ ਨੇ, ਪੰਜਾਬ 'ਚੋਂ ਕਿਸੇ ਨੇ ਆਉਣਾ, ਉਹਦੇ ਬਾਰੇ ਗੱਲਬਾਤ ਕਰਾਂਗੇ।
ਇੱਥੇ ਜਦੋਂ ਲੱਗੀ ਸੀ ਭਰਿਆ ਸੀ ਉਹ ਤਾਂ ਭਰਿਆ। ਹੁਣ ਫਿਰ ਨੁਕਸਾਨ ਹੁਣ ਇੱਥੇ ਜਦੋਂ ਅਗਲੇ ਸਾਲ ਭਰਨਾ ਪਊ ਉਦੋਂ ਫਿਰ ਨੁਕਸਾਨ।
ਅਸੀਂ ਗੱਲ ਕਰਦੇ ਰਹਾਂਗੇ, ਪਰੰਤੂ ਇੱਕ ਗੱਲ ਬੇਨਤੀ ਆ ਜ਼ਰੂਰ ਕਿ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਕਮੈਂਟ ਕਰਕੇ।
ਜਿੰਨਾ ਤੁਸੀਂ ਇਹ ਕਰੋਗੇ, ਅਸੀਂ ਹਾ ਹਾ ਹੀ ਤਾਂ ਵੱਧ ਨਹੀਂ ਕਰਨੀ ਹੈਗੀ, ਪਰੰਤੂ ਜਿੰਨੀਆਂ ਵੀ ਸਾਨੂੰ ਵਧੀਆ ਗੱਲਾਂ ਲੱਗਦੀਆਂ ਨੇ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਿਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।